ਮੈਮ, ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਬਿੰਦੂ ਬਾਲਾ, ਮੈਂ ਭਾਈ ਮਤੀ ਦਾਸ ਨਰਸਿੰਗ ਕਾਲਜ ਦੇ ਵਿੱਚ ਐਜ਼ ਅ ਪ੍ਰਿੰਸੀਪਲ ਕੰਮ ਕਰਦੀ ਹਾਂ। ਅਸੀਂ ਫਗਵਾੜਾ ਤੋਂ ਆ ਰਹੇ ਸੀ ਗੁਰਾਇਆ ਵਾਲੀ ਸਾਈਡ ਤੇ, ਤੇ ਸਾਡੇ ਸਾਹਮਣੇ ਹੀ ਫਲਾਈਓਵਰ ਤੋਂ ਬਿਰਜੂ ਬਰਫੀ ਵਾਲੇ ਦੇ ਕੋਲ ਇਹ ਗੱਡੀ ਜਿਹੜੀ ਹੈਗੀ ਆ, ਉਹਨਾਂ ਨੇ ਟਾਇਰ ਫਟਣ ਕਰਕੇ ਨੀਚੇ ਆ ਗਈ। ਤਾਂ ਫਿਰ ਅਸੀਂ ਬਸ ਇਹਨਾਂ ਨੂੰ ਇੱਥੇ ਰਾਇਲ ਹਸਪੀਟਲ 'ਚ ਲੈ ਆਏ। ਹੁਣ ਪੇਸ਼ੈਂਟ ਜਿਹੜਾ ਹੈਗਾ ਆ, ਉਹ ਕਾਫੀ ਠੀਕ ਹੈਗਾ, ਸਟੇਬਲ ਆ ਪਹਿਲਾਂ ਨਾਲੋਂ। ਸਰ ਨੇ ਇਹ ਚੀਜ਼ ਕਹਿ ਦਿੱਤੀ ਆ। ਬਾਕੀ ਪੁਲਿਸ ਜਿਹੜੀ ਆ ਇੱਥੇ ਹੁਣ ਪਹੁੰਚ ਚੁੱਕੀ ਆ ਤੇ ਜਿਹੜੇ ਸਰ ਨੇ ਇਹ BSF ਦੇ ਵਿੱਚ ਬਟਾਲੀਅਨ ਦੇ ਵਿੱਚ ਹੈਗੇ ਆ ਤੇ ਉਹਨਾਂ ਦੀ ਵੀ ਉੱਧਰ ਗੱਲ ਹੋ ਗਈ ਸਾਡੇ ਨਾਲ ਤੇ ਉਹ ਆਪਣਾ ਸਪੋਰਟ ਸਿਸਟਮ ਇਹਨਾਂ ਲਈ ਭੇਜ ਰਹੇ ਆ।
ਸਰ, ਕਿੰਨੇ ਜਾਣੇ ਸੀਗੇ ਮੈਡਮ ਇਹਦੇ ਵਿੱਚ?
ਇਹ ਦੋ ਜਾਣੇ ਸੀ, ਹਸਬੈਂਡ ਵਾਈਫ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਜਾਨੀ ਨੁਕਸਾਨ ਤਾਂ ਨਹੀਂ, ਵੈਸੇ ਬਸ ਇੰਜਰੀ ਆ, ਹੈਡ ਇੰਜਰੀ ਆ ਇਹਨਾਂ ਦੇ।
ਇਹ ਤੁਹਾਡੇ ਅੱਗੇ ਅੱਗੇ ਐਕਸੀਡੈਂਟ ਹੋਇਆ ਜੀ ਸਾਰਾ?
ਹਾਂਜੀ, ਸਾਡੇ ਅੱਗੇ ਅੱਗੇ ਹੀ।
ਅਸੀਂ ਦੇਖਦੇ ਹਾਂ ਅਕਸਰ ਲੋਕ ਜਿਹੜੇ ਆ ਹੱਥ ਨਹੀਂ ਪਾਉਂਦੇ ਹੈਗੇ, ਐਕਸੀਡੈਂਟ ਕੋਈ ਹੋਇਆ ਹੋਵੇ।
ਹਾਂਜੀ।
ਤੁਸੀਂ ਆਪਣੀ ਗੱਡੀ ਦੇ ਵਿੱਚ ਇਹਨਾਂ ਨੂੰ ਲੈ ਕੇ ਆਏ ਹੈਗੇ ਆ।
ਹਾਂਜੀ।
ਕਿਵੇਂ ਤੁਸੀਂ ਇਹ ਕਿਉਂਕਿ
ਸਰ, ਇੱਕ ਇਨਸਾਨ ਇਨਸਾਨ ਦੇ ਕੰਮ ਨਹੀਂ ਆਏਗਾ ਤਾਂ ਫਿਰ ਕੌਣ ਆਏਗਾ ਨਾ?
ਹਾਂ।
ਬਿਲਕੁਲ ਜੀ।
ਇਨਸਾਨੀਅਤ ਖਤਮ ਥੋੜ੍ਹੀ ਕਰਨੀ ਆ ਆਪਾਂ।
ਹਾਂਜੀ।
ਬਿਲਕੁਲ।
ਇਨਸਾਨੀਅਤ ਦੀ ਇੱਕ ਜਿਹੜੀ ਮਿਸਾਲ ਕਾਇਮ ਕਰਕੇ ਆਪਾਂ ਅੱਗੇ ਦੀ ਅੱਗੇ ਮੈਸੇਜ ਦੇਣਾ ਹੈ ਕਿ ਹਰ ਕੋਈ ਇਸ ਤਰ੍ਹਾਂ ਹੈਲਪ ਕਰੇ, ਤਾਂ ਕਿ ਅਗਰ ਹਰ ਕੋਈ ਇਸ ਅੱਗੇ ਆਏਗਾ ਇਹਦੇ ਲਈ, ਤਾਂ ਹੀ ਇਹ ਚੀਜ਼ ਜਿਹੜੀ ਹੈਗੀ ਆ ਅੱਗੇ ਤੱਕ ਜਾ ਸਕਦੀ।
ਇਹਨਾਂ ਨੇ ਦੱਸਿਆ ਜੀ ਕਿੱਥੋਂ ਆਏ ਸੀ, ਕਿੱਥੇ ਜਾ ਰਹੇ ਸੀ ਕੁਛ?
ਸਰ, ਇਹ ਆਏ ਸੀ ਪਠਾਨਕੋਟ ਤੋਂ, ਦਿੱਲੀ ਜਾ ਰਹੇ ਸੀਗੇ।
ਤੇ ਜਾ ਕਿੱਥੇ ਰਹੇ ਸੀਗੇ ਜੀ?
ਹਾਂਜੀ।
ਓਕੇ, ਇਹਨਾਂ ਦੀ ਮਿਸਿਸ ਠੀਕ ਹੈ ਜੀ?
ਹਾਂਜੀ, ਉਹ ਠੀਕ ਨੇ। ਹਾਂਜੀ।
ਇਹਨਾਂ ਦੇ ਸੱਟ ਕਿੰਨੀ ਕੁ ਆਈ ਹੈ ਜੀ? ਜਿਹੜੇ ਨਾਮ ਵਗੈਰਾ ਇਹਨਾਂ ਦਾ ਕੁਛ ਦੱਸਿਆ ਇਹਨਾਂ ਨੇ ਕੀ ਨਾਮ?
ਇਹਨਾਂ ਦੇ ਮਤਲਬ ਵਾਈਫ ਦਾ ਨਾਮ ਸੰਤੋਸ਼ ਹੈਗਾ ਤੇ ਉਹਨਾਂ ਦਾ ਬਜਰੰਗ ਹੈਗਾ ਆ, ਉਹਨਾਂ ਦੇ husband ਦਾ।
ਹਾਂਜੀ। Okay, thank you.
ਹਾਂਜੀ, ਠੀਕ।
Thank you. ਹਾਂਜੀ ਸਰ, ਇੱਕ ਗ੍ਰਹਿ ਹਾਈਵੇ 'ਤੇ ਹਾਦਸਾ ਵਾਪਰਿਆ, ਕੀ ਸਾਰਾ ਮਸਲਾ?
ਇਸ ਹਾਦਸੇ ਸੰਬੰਧੀ ਸਾਨੂੰ ਰਾਹਗੀਰ ਨੇ ਕਿਸੇ ਨੇ ਕਾਲ ਕੀਤੀ ਸੀ ਐਕਸੀਡੈਂਟ ਸੰਬੰਧੀ। ਅਸੀਂ ਮੌਕੇ ਤੇ ਦੇਖਿਆ ਇੱਕ ਕਾਰ ਡਿਜ਼ਾਇਰ, ਸਵਿਫਟ ਡਿਜ਼ਾਇਰ ਕਾਰ, ਜੋ ਕਿ ਮੇਨ ਜਿਹੜਾ ਹਾਈ ਬ੍ਰਿਜ ਹੈ ਜੀ ਬੱਸ ਸਟੈਂਡ ਦਾ, ਉਸ ਤੋਂ ਪਲਟੀਆਂ ਖਾ ਕੇ ਥੱਲੇ ਡਿੱਗੀ ਹੋਈ ਸੀ। ਲੋਕਾਂ ਦੇ ਦੱਸਣ ਮੁਤਾਬਕ ਇਹ ਕਾਰ ਪਲਟੀਆਂ ਖਾਂਦੀ ਆਈ ਹੈ। ਮੌਕੇ ਦੇ ਪਿੱਛੇ ਬਿੰਦੂ ਬਾਲਾ, ਜੋ ਕਿ ਸਾਡੇ ਇੱਥੇ ਲੋਕਲ ਗੁਰਾਇਆਂ ਦੇ ਭਾਈ ਮਤੀ ਦਾਸ ਕਾਲਜ ਹੈ, ਉਹ ਪਿੱਛੇ ਆ ਰਹੇ ਸੀ। ਉਹਨਾਂ ਨੇ ਫੌਰੀ ਤੌਰ ਤੇ ਮਦਦ ਕਰਦੇ ਹੋਏ ਆਪਦੀ ਪ੍ਰਾਈਵੇਟ ਗੱਡੀ ਰਾਹੀਂ ਉਹਨਾਂ ਨੂੰ ਰੋਇਲ ਹਸਪਤਾਲ ਪਹੁੰਚਾਇਆ। ਇਹਦੇ ਵਿੱਚ ਅਸਿਸਟੈਂਟ ਕਮਾਂਡੈਂਟ BSF ਦੇ ਸੀਗੇ ਜੀ, ਇਹਨਾਂ ਦਾ ਨਾਂ ਸੀਗਾ ਜੀ ਬਜਰੰਗ ਸਹਾਇ, ਠੀਕ ਹੈ ਜੀ। ਇਹਨਾਂ ਦੇ ਨਾਲ ਮਿਸਿਸ ਸੀਗੇ। ਮਿਸਿਸ ਤਾਂ ਠੀਕ ਨੇ, ਬਟ ਉਹਨਾਂ ਦੇ ਹੈਡ ਇੰਜਰੀ ਵੀ ਆਈ ਹੈ ਤੇ ਹੱਥਾਂ ਤੇ ਵੀ ਖਰੋਚਾਂ ਆਈਆਂ ਨੇ, ਜਿਨ੍ਹਾਂ ਨੂੰ ਹੁਣ ਅਸੀਂ, ਡਾਕਟਰ ਸਾਹਿਬ ਕਹਿੰਦੇ ਨੇ, ਇਹਨਾਂ ਨੂੰ BSF ਦੇ ਜਲੰਧਰ ਹਸਪੀਟਲ ਜੋ BSF ਦਾ, ਉੱਥੇ ਰੈਫਰ ਕਰ ਰਹੇ ਨੇ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਗੱਡੀ ਨੁਕਸਾਨੀ ਗਈ ਹੈ, ਬਟ ਇਹਨਾਂ ਦੇ ਜਿਹੜੇ ਸੀ ਅਸਿਸਟੈਂਟ ਕਮਾਂਡੈਂਟ, ਉਹਨਾਂ ਦੇ ਸੱਟਾਂ ਲੱਗੀਆਂ, ਪਰ ਉਹਨਾਂ ਦੀ ਵਾਈਫ ਬਚ ਗਿਆ, ਉਹਨਾਂ ਦੇ ਸੱਟ ਨਹੀਂ ਲੱਗੀ, ਬਚਾਅ ਹੋ ਗਿਆ।
ਕਾਰ ਵਿੱਚ ਕਿੰਨੇ ਜਾਣੇ ਸੀਗੇ ਜੀ?
ਇਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਸਾਡੀ ਗੱਡੀ ਦਾ ਟਾਇਰ, ਫਰੰਟ ਦਾ ਟਾਇਰ ਫਟ ਗਿਆ, ਜਿਸ ਕਾਰਨ ਗੱਡੀ ਪਲਟੀਆਂ ਖਾਂਦੀ ਥੱਲੇ ਆ ਗਈ ਹੈ ਜੀ। ਇਹਦੇ ਸੰਬੰਧ ਵਿੱਚ ਅਸੀਂ ਥਾਣਾ ਗੁਰਾਇਆਂ ਦੇ ਡਿਊਟੀ ਅਫਸਰ ਸੁਰਿੰਦਰਪਾਲ ਜੀ ਨੂੰ ਵੀ ਨੋਟ ਕਰਵਾ ਦਿੱਤਾ ਸੀ।